ਹਾਂਜੀ, ਪਹਿਲਾਂ ਤੇ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ ਜੀ, ਸਾਰਿਆਂ ਨੂੰ ਫਤਿਹ ਦੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੈਂ ਸਾਰੇ ਮੀਡੀਆ ਦੇ ਥਰੂ ਇਹ ਸਾਰੇ ਆਪਣੇ ਅੰਮ੍ਰਿਤਸਰ ਵਾਸੀਆਂ ਨੂੰ ਤੇ ਸਾਰੇ ਪੰਜਾਬ ਵਾਸੀਆਂ ਨੂੰ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਸਾਡੇ ਨਾਲ, ਸਾਡੇ ਜੋ ਫਰਮ ਦੇ ਨਾਲ ਜੋ ਅੱਜ ਧੱਕਾ ਕੀਤਾ ਜਾ ਰਿਹਾ ਐਕਸਾਈਜ਼ ਡਿਪਾਰਟਮੈਂਟ ਵੱਲੋਂ। ਸਭ ਤੋਂ ਪਹਿਲੇ ਨੰਬਰ ਤੇ ਗੱਲ ਹੈ ਕਿ ਸਾਡੇ ਜਿਹੜੇ ਡੀ ਡੀ ਸੀ ਸਾਹਿਬ ਆ, ਡੀ ਟੀ ਸੀ ਸਾਹਿਬ ਸੁਰਿੰਦਰ ਗਰਗ ਜੀ, ਜਿਨ੍ਹਾਂ ਜਿਨ੍ਹਾਂ ਵੱਲੋਂ ਸਾਡੇ ਵੱਲੋਂ ਸਾਡੇ ਪਰਿਵਾਰ ਦੇ ਨਾਲ, ਸਾਡੀ ਫਰਮ ਦੇ ਨਾਲ ਧੱਕਾ ਕੀਤਾ ਜਾ ਰਿਹਾ। ਸਭ ਤੋਂ ਪਹਿਲੇ ਨੰਬਰ ਤੇ ਤੇ ਆਪਾਂ ਗੱਲ ਕਰੀਏ ਗੌਰਮੈਂਟ ਰੇਟਾਂ ਦੀ, ਜਿਹੜੀ ਕਿ ਆਪਾਂ ਨੂੰ ਸਰਕਾਰ ਵੱਲੋਂ ਜੋ ਨਿਰਧਾਰਤ ਰੇਟ ਸਾਨੂੰ ਤੈਅ ਕਰਕੇ ਸਾਨੂੰ ਜਿਹੜੇ ਗਰੁੱਪ ਸਰਕਾਰ ਵੱਲੋਂ ਅਲੋਟ ਕੀਤੇ ਗਏ ਆ, ਅਸੀਂ ਉਹਨਾਂ ਸਰਕਾਰੀ ਰੇਟਾਂ ਦੇ ਉੱਤੇ ਜਿਹੜਾ ਆਪਾਂ ਸ਼ਰਾਬ ਵੇਚਦੇ ਪਏ ਹਾਂ। ਤੇ ਜੇ ਆਪਾਂ ਰੇਟਾਂ ਦੀ ਗੱਲ ਕਰੀਏ ਤੇ ਇਹ ਆਪਾਂ ਜੋ ਸਰਕਾਰ ਨੇ ਸਾਨੂੰ ਰੇਟ ਨਿਰਧਾਰਤ ਕੀਤੇ, ਉਹਨਾਂ ਰੇਟਾਂ ਦੇ ਆਧਾਰ ਤੇ ਆਪਾਂ ਜਿਹੜਾ ਸ਼ਰਾਬ ਨੂੰ ਸੇਲ ਕਰਦੇ ਹਾਂ, ਤੇ ਜਿਹਦੇ ਵਾਸਤੇ ਸਾਨੂੰ ਸਰਕਾਰ ਤੋਂ ਕੋਟੇ ਦੀ ਲੋੜ ਪੈਂਦੀ ਹੈ, ਜਿਹੜਾ ਕਿ ਸਮੇਂ-ਸਮੇਂ ਦੇ ਨਾਲ ਜਿੰਨਾ ਕੋਟਾ ਸਾਨੂੰ ਸਰਕਾਰ ਤੋਂ ਇਸ਼ੂ ਕੀਤਾ ਜਾਂਦਾ, ਉਹ ਕੋਟਾ ਜਿਹੜਾ ਆ ਜਾਂ ਆਪਾਂ ਜਿਹੜਾ ਦੁਕਾਨਾਂ ਤੇ ਸੇਲ ਕਰਦੇ ਹਾਂ। ਇਸ ਵਾਰੀ ਸਰਕਾਰ ਨੇ ਜਿਹੜੀ ਨਵੀਂ ਪਾਲਿਸੀ ਬਣਾਈ, ਉਹ ਪਾਲਿਸੀ ਦੇ ਵਿੱਚ ਇਹਨਾਂ ਨੇ ਓਪਨ ਕੋਟਾ ਸਕੀਮ ਜਿਹੜੀ ਭਗਵੰਤ ਮਾਨ ਸਾਹਿਬ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਸਕੀਮ ਬਣਾਈ ਗਈ ਆ, ਜਾਂ ਆਪਣਾ ਸਾਡੀ ਜਿਹੜੇ ਐਕਸਾਈਜ਼ ਡਿਪਾਰਟਮੈਂਟ ਵੱਲੋਂ ਜਿਹੜੀ ਸਕੀਮ ਬਣਾਈ ਗਈ, ਉਹ 'ਚ ਓਪਨ ਕੋਟਾ ਪਾਲਿਸੀ ਸੀਗੀ। ਓਪਨ ਕੋਟਾ ਪਾਲਿਸੀ ਐਵੇਂ ਆ ਕਿ ਜਿੰਨੀ ਵੀ ਇਹਨਾਂ ਨੇ ਓਪਨ ਕੋਟਾ ਪਾਲਿਸੀ ਸਰਕਾਰ ਨੇ ਇਸ ਕਰਕੇ ਬਣਾਈ ਗਈ ਕਿਉਂਕਿ ਸਾਨੂੰ ਜਿਹੜੀ ਬਾਹਰਲੇ ਦੇਸ਼ਾਂ ਤੋਂ, ਬਾਹਰਲੇ ਹੋਰ ਸਟੇਟਾਂ ਤੋਂ, ਅਦਰ ਸਟੇਟਾਂ ਤੋਂ ਜਿਹੜੀ ਸਮਗਲਿੰਗ ਹੁੰਦੀ ਸੀ ਪੰਜਾਬ ਦੇ ਵਿੱਚ, ਉਹ ਨਾ ਹੋਵੇ। ਤੇ ਮਾਨ ਸਾਹਿਬ ਦੀ ਸਰਕਾਰ ਨੇ ਇਹ ਬਹੁਤ ਵਧੀਆ ਪਾਲਿਸੀ ਬਣਾਈ ਕਿ ਜਿਹੜਾ ਆਪਾਂ ਘੱਟ ਰੇਟ ਕਰਕੇ ਆਪਾਂ ਜਿਹੜੀ ਪੰਜਾਬ ਦੇ ਵਿੱਚ ਸ਼ਰਾਬ ਜਿਹੜੀ ਸੇਲ ਕਰੀਏ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਉਹਨਾਂ ਰੇਟਾਂ ਦੇ ਜਿਹੜੇ ਸਾਨੂੰ ਰੇਟ ਨਿਰਧਾਰਤ ਕੀਤੇ ਗਏ, ਉਹਨਾਂ ਰੇਟਾਂ ਦੇ ਉੱਤੇ ਹੀ ਅਸੀਂ ਜਿਹੜੀ ਇਹ ਸ਼ਰਾਬ ਵੇਚਣੀ ਸ਼ੁਰੂ ਕੀਤੀ। ਠੀਕ ਆ ਜੀ, ਉਹਨਾਂ ਰੇਟਾਂ ਤੇ ਅਸੀਂ ਸ਼ਰਾਬ ਵੇਚਦੇ ਪਏ ਹਾਂ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਕਿਹਾ ਗਿਆ, ਸਾਨੂੰ ਪ੍ਰੈਸ਼ਰ ਕੀਤਾ ਜਾ ਰਿਹਾ ਡੀਟੀਸੀ ਗਰਗ ਸਾਹਿਬ ਵੱਲੋਂ ਕਿ ਵੱਧ ਰੇਟ ਰੇਟ ਜਿਹੜੇ ਆ ਜੋ ਸਰਕਾਰ ਵੱਲੋਂ ਤੈਅ ਕੀਤੇ ਗਏ, ਉਹਨਾਂ ਤੋਂ ਵੱਧ ਰੇਟਾਂ ਤੇ ਸ਼ਰਾਬ ਵੇਚੀ ਜਾਵੇ। ਜਿਹੜਾ ਕਿ ਆਪਾਂ ਜਿੰਨਾ ਇਹਨਾਂ ਨੇ ਸਾਡੇ ਤੇ ਪ੍ਰੈਸ਼ਰ ਪਾਉਣਾ ਚਾਹਿਆ ਪਾਇਆ, ਪਰ ਅਸੀਂ ਇਹਨਾਂ ਦੀ ਗੱਲ ਨਹੀਂ ਮੰਨੀ। ਜੋ ਵੀ ਸਰਕਾਰ ਵੱਲੋਂ ਸਾਨੂੰ ਤੈਅ ਕੀਤੇ ਗਏ ਰੇਟ, ਅਸੀਂ ਉਹਨਾਂ ਰੇਟਾਂ ਤੇ ਸ਼ਰਾਬ ਵੇਚੀ ਗਈ। ਮੇਨ ਮੁੱਦਾ ਤੇ ਸਿਰਫ ਰੇਟਾਂ ਦਾ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਸਾਨੂੰ ਕੋਟੇ ਦੀ, ਜੇ ਬੀਅਰ ਦਾ ਕੋਟਾ ਤੇ ਜਿਹੜਾ ਆਈਐਮਐਫਐਲ ਦਾ ਕੋਟਾ ਜੀ, ਅੱਜ ਤੋਂ ਪਹਿਲਾਂ ਪੰਜ ਗਰੁੱਪ ਸੀਗੇ ਜੀ ਆਰਪੀਪੀ ਵਾਈਨ ਦੇ ਕੋਲ। ਜੇ ਆਪਾਂ ਜਨਵਰੀ ਫਰਵਰੀ ਦੀ ਗੱਲ ਕਰੀਏ, ਉਹਦੇ ਵਿੱਚ ਬੀਅਰ ਇਹਨਾਂ ਨੂੰ ਅਪਰੋਕਸੀਮੇਟਲੀ ਕੋਈ ਡੇਢ ਲੱਖ ਪੇਟੀ ਆਰਪੀਪੀ ਵਾਈਨ ਨੂੰ ਜਨਵਰੀ ਫਰਵਰੀ ਦੇ ਵਿੱਚ ਦਿੱਤੀ ਗਈ। ਤੇ ਜਿਹੜੀ ਆਰਕੇ ਐਂਟਰਪ੍ਰਾਈਜ਼ ਸਾਡੀ ਫਰਮ ਸੀਗੀ, ਉਹ ਆਪਾਂ ਨੂੰ ਛੇ ਹਜ਼ਾਰ ਪੇਟੀ ਆਪਾਂ ਜਿਹੜੀ ਉਸ ਸਮੇਂ ਦੇ ਵਿੱਚ ਜਿਹੜੀ ਬੀਅਰ ਦੀ ਲਈ। ਜਿਹੜਾ ਕਿ ਜਨਵਰੀ ਫਰਵਰੀ ਦੀ ਗੱਲ ਕਰੀਏ ਤੇ ਉਸ ਸਮੇਂ ਦੇ ਵਿੱਚ ਜਿਹੜੀ ਆਪਾਂ ਵਿੰਟਰ ਦਾ ਸੀਜ਼ਨ ਸੀਗਾ ਤੇ ਉਹਨਾਂ ਸਮਿਆਂ ਦੇ ਵਿੱਚ ਡੇਢ ਲੱਖ ਪੇਟੀ ਜਿਹੜੀ ਇਸ਼ੂ ਕੀਤੀ ਗਈ। ਉਸ ਸਮੇਂ ਦੇ ਵਿੱਚ ਜੇ ਆਪਾਂ I M F L ਜਿਹੜੀ ਆ ਕਿ ਆਪਾਂ ਅੰਗਰੇਜ਼ੀ ਸ਼ਰਾਬ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਅਪਰੋਕਸੀਮੇਟਲੀ ਇੱਕ ਲੱਖ ਪੇਟੀ ਜਿਹੜੀ ਆ ਪੰਜ ਗਰੁੱਪਾਂ ਨੂੰ ਜਿਹੜੀ ਆ ਇਹਨਾਂ ਨੂੰ ਸੇਲ ਕੀਤੀ ਗਈ। ਤੇ ਅਸੀਂ ਉਸ ਸਮੇਂ ਦੇ ਵਿੱਚ ਸਿਰਫ ਆਪਣੇ ਜਿਹੜਾ ਸਾਡੀ ਆਰ ਕੇ ਐਂਟਰਪ੍ਰਾਈਜ਼ ਸੀਗੀ, ਉਹਦੇ ਵਿੱਚ ਅਸੀਂ ਦਸ ਹਜ਼ਾਰ ਪੇਟੀ ਚੱਕੀ। ਫਿਰ ਗੌਰਮੈਂਟ ਸਾਨੂੰ ਹੁਣ ਅੱਜ ਦੀ ਡੇਟ 'ਚ ਪ੍ਰੈਸ਼ਰ ਕੀਤਾ ਜਾ ਰਿਹਾ ਕਿ ਤੁਸੀਂ ਜਾਂ ਤੇ ਰੇਟ ਵਧਾਓ, ਨਹੀਂ ਤੇ ਤੁਹਾਡਾ ਜਿਹੜਾ ਆਪਾਂ ਗਰੁੱਪ ਬੰਦ ਕਰਾਂਗੇ, ਤੁਹਾਡੇ ਚਲਾਨ ਕੀਤੇ ਜਾਣਗੇ, ਜਿਹੜੇ ਕਿ ਅਨਫੋਰਚੂਨੇਟਲੀ ਤਰੀਕੇ ਦੇ ਨਾਲ ਸਾਡੇ ਚਲਾਨ ਕਰਕੇ ਤੇ ਸਾਡੇ ਅੱਜ ਇਹਨਾਂ ਨੇ ਦੋ ਦਿਨ ਵਾਸਤੇ ਸਾਡਾ ਜਿਹੜਾ ਗਰੁੱਪ ਉਹ ਬੰਦ ਕਰ ਦਿੱਤਾ ਗਿਆ। ਇਸ ਤੋਂ ਬਾਅਦ ਆਪਾਂ ਗੱਲ ਕਰੀਏ ਜਿਹੜਾ ਮੇਨ ਇਹਨਾਂ ਨੇ ਮੁੱਦਾ ਰੱਖਿਆ ਜੀ ਗਰੁੱਪ ਬੰਦ ਕਰਨ ਦਾ, ਹੋਰ ਤੇ ਇਹਨਾਂ ਨੂੰ ਕੁਝ ਨਹੀਂ ਮਿਲਿਆ ਤੇ ਮੇਨ ਇਹਨਾਂ ਨੇ ਮੁੱਦਾ ਰੱਖਿਆ ਜੀ ਇੰਸਟਾਗ੍ਰਾਮ ਤੇ ਕੋਈ ਪੇਜ ਬਣਿਆ ਸੀਗਾ ਆਰ ਕੇ ਐਂਟਰਪ੍ਰਾਈਜ਼ ਦਾ ਜੀ, ਉਹ ਇੱਕ ਫੇਕ ਪੇਜ ਆ, ਜਿਹਦੇ ਵਾਸਤੇ ਅਸੀਂ ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਵੀ ਐਪਲੀਕੇਸ਼ਨ ਜਿਹੜੀ ਆਪਣੇ ਵੱਲੋਂ ਦਿੱਤੀ ਗਈ ਕਿ ਇੱਕ ਫੇਕ ਪੇਜ ਜਿਹੜਾ ਇੰਸਟਾਗ੍ਰਾਮ ਤੇ ਬਣਾਇਆ ਗਿਆ, ਜਿਹਦੇ ਉੱਤੇ ਕਿ ਸਾਡੇ ਗਰੁੱਪ ਦਾ ਨਾਂ ਲਿਖਿਆ ਗਿਆ, ਉਹ ਦੋ ਦਿਨ ਵਾਸਤੇ ਇਹਨਾਂ ਨੇ ਆਪਣਾ ਜਿਹੜਾ ਇੰਸਟਾਗ੍ਰਾਮ ਤੇ ਕੋਈ ਫੇਕ ਪੇਜ ਬਣਾਇਆ ਗਿਆ ਸੀ, ਜਿਹਦੇ ਉੱਤੇ ਕੋਈ ਪਤਾ ਨਹੀਂ ਕੋਈ ਰੇਟ ਕੀ ਸੀਗਾ ਕੀ ਨਹੀਂ। ਅਸੀਂ ਉਹਦੇ ਖਿਲਾਫ ਮਾਨਯੋਗ ਹਾਂਜੀ ਉਹਦੇ ਤੇ ਜੋ ਗਵਰਨਮੈਂਟ ਵੱਲੋਂ ਰੇਟ, ਮੈਂ ਤੇ ਅਜੇ ਵੇਖਿਆ ਨਹੀਂ, ਜਿਹੜੇ ਗਵਰਨਮੈਂਟ ਵੱਲੋਂ ਰੇਟ ਦਿੱਤੇ ਗਏ ਆ ਉਹਨਾਂ ਰੇਟਾਂ ਤੇ ਅਸੀਂ ਸ਼ਰਾਬ ਵੇਚਦੇ ਆ। ਉਹ ਕਿਸੇ ਬੰਦੇ ਨੇ ਮਤਲਬ ਕੋਈ ਫੇਕ ਪੇਜ ਬਣਾਤਾ, ਜਿਹਦੇ ਬਿਹਾਫ ਤੇ ਇਹਨਾਂ ਨੇ ਸਾਡਾ ਦੋ ਦਿਨ ਵਾਸਤੇ ਜਿਹੜਾ ਗਰੁੱਪ ਆ ਉਹ ਬੰਦ ਕਰ ਦਿੱਤਾ। ਜਦ ਕਿ ਇਹ ਕਿਸੇ ਵੀ ਕਿਤਾਬ 'ਚ ਨਹੀਂ ਲਿਖਿਆ ਕਿ ਇੱਕ ਜਿਹੜਾ ਕੋਈ ਫੇਕ ਪੇਜ ਬਣਾਇਆ ਉਹਦੀ ਕੋਈ ਇਨਕੁਆਇਰੀ ਕੀਤੀ ਜਾਵੇ, ਉਹਦੀ ਕੋਈ ਪੁਲਿਸ ਵੱਲੋਂ ਇਨਕੁਆਇਰੀ ਹੋਵੇ, ਉਹਦੀ ਕੋਈ ਆਪਣਾ ਐਕਸਾਈਜ਼ ਡਿਪਾਰਟਮੈਂਟ ਵੱਲੋਂ ਇਨਕੁਆਇਰੀ ਕੀਤੀ ਜਾਵੇ, ਸਾਨੂੰ ਨੋਟਿਸ ਕੀਤਾ ਜਾਵੇ, ਸਾਨੂੰ ਪੁੱਛਿਆ ਜਾਵੇ। ਸਾਨੂੰ ਉਹਨਾਂ ਨੇ ਇੱਕ ਵੀ ਜਿਹੜੀ ਗੱਲ ਪੁੱਛੇ ਬਿਨਾਂ ਦੋ ਦਿਨ ਵਾਸਤੇ ਸਾਡਾ ਡੀਸੀ ਜਿਹੜੇ ਗਰਗ ਸਾਹਿਬ ਆ, ਉਹਨਾਂ ਨੇ ਸਾਡਾ ਜਿਹੜਾ ਦੋ ਦਿਨ ਲਈ ਜਿਹੜਾ ਗਰੁੱਪ ਬੰਦ ਕਰ ਦਿੱਤਾ ਗਿਆ। ਇਹ ਬੰਦ ਕਰਨ ਦਾ ਜਿਹੜਾ ਮੇਜਨ ਕਾਰਨ ਆ ਉਹ ਰੇਟ ਆ ਕਿ ਕਿਸੇ ਤਰੀਕੇ ਨਾਲ ਜਿਹੜੇ ਸਰਕਾਰ ਜਿਹੜਾ ਇਹ ਮਾਲੀਆ ਇਕੱਠਾ ਕਰ ਰਹੀ ਆ, ਮਤਲਬ ਜਿੰਨਾ ਵੀ ਸਾਨੂੰ ਰੇਟ ਦਿੱਤੇ ਗਏ ਅਸੀਂ ਉਹਨਾਂ ਨੂੰ ਸਾਨੂੰ ਪ੍ਰੈਸ਼ਰ ਕੀਤਾ ਜਾ ਰਿਹਾ ਵੀ ਅਸੀਂ ਉਹਨਾਂ ਦੇ ਰੇਟਾਂ ਤੋਂ ਵੱਧ ਰੇਟਾਂ ਤੇ ਸ਼ਰਾਬ ਵੇਚੀ ਜਾਈਏ, ਜਦ ਕਿ ਅਸੀਂ ਇਹ ਕਿਸੇ ਵੀ ਕੀਮਤ ਤੇ ਜਿਹੜਾ ਕੰਮ ਇਹ ਨਹੀਂ ਕਰਾਂਗੇ। ਇਸ ਦੇ ਨਾਲ ਸਾਨੂੰ ਜਿਹੜਾ ਜੇ ਆਪਾਂ ਦੋ ਦਿਨ ਸਾਡਾ ਗਰੁੱਪ ਬੰਦ ਹੁੰਦਾ ਤੇ ਸਾਨੂੰ ਘੱਟੋ ਘੱਟ ਵੀ ਜਿਹੜਾ ਕੋਈ ਪੰਜਾਹ ਤੋਂ ਸੱਠ ਲੱਖ ਰੁਪਏ ਦਾ ਜਿਹੜਾ ਇਹਦਾ ਘਾਟਾ ਪੈਂਦਾ, ਠੀਕ ਨਹੀਂ। ਸਾਨੂੰ ਐਕਸਾਈਜ਼ ਵੱਲੋਂ ਪੂਰਾ ਪ੍ਰੈਸ਼ਰ ਕੀਤਾ ਜਾ ਰਿਹਾ। ਇਹਦੇ ਅਗੇਂਸਟ ਅਸੀਂ ਆਪਣੇ ਮਾਨਯੋਗ ਐਕਸਾਈਜ਼ ਕਮਿਸ਼ਨਰ ਸਾਹਿਬ ਨੂੰ ਵੀ ਜਿਹੜੀਆਂ ਐਪਲੀਕੇਸ਼ਨਾਂ ਈਮੇਲਸ ਕੀਤੀਆਂ ਆ, ਉਹਨਾਂ ਨੂੰ ਵੀ ਕਿਹਾ ਗਿਆ ਕਿ ਸਾਡੇ ਸਾਨੂੰ ਸੁਣਿਆ ਜਾਵੇ, ਸਾਨੂੰ ਮੌਕਾ ਦਿੱਤਾ ਜਾਵੇ, ਜਦ ਕਿ ਸਾਨੂੰ ਕਮਿਸ਼ਨਰ ਸਾਹਿਬ ਵੱਲੋਂ ਵੀ ਕੋਈ ਮੌਕਾ ਨਹੀਂ ਦਿੱਤਾ ਗਿਆ। ਇਹ ਐਕਸਾਈਜ਼ ਦੀ ਹਿਸਟਰੀ 'ਚ ਪਹਿਲੀ ਵਾਰੀ ਹੋਇਆ ਕਿ ਇੱਕ ਛੋਟੀ ਜਿਹੀ ਗਲਤੀ ਜਿਹੜੀ ਕਿ ਸਾਡੇ ਫਰਮ ਵੱਲੋਂ ਜਾਂ ਸਾਡੇ ਡਿਪਾਰਟਮੈਂਟ ਵੱਲੋਂ ਜਾਂ ਸਾਡੇ ਫਰਮ ਵੱਲੋਂ ਨਹੀਂ ਕੀਤੀ ਗਈ ਤੇ ਜਿਹਦੇ ਵਾਸਤੇ ਕਿ ਇਹਨਾਂ ਨੇ ਸਾਨੂੰ ਦੋ ਦਿਨ ਲਈ ਸਾਡੇ ਗਰੁੱਪ ਬੰਦ ਕਰਕੇ ਜਾਣਬੁੱਝ ਕੇ ਸਾਡੇ ਤੇ ਪ੍ਰੈਸ਼ਰ ਕ੍ਰੀਏਟ ਕੀਤਾ ਜਾ ਰਿਹਾ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਦੇ ਪ੍ਰੈਸ਼ਰ ਕ੍ਰੀਏਟ ਕੀਤਾ ਜਾਵੇ ਤਾਂ ਕਿ ਜਾਂ ਤੇ ਰੇਟ ਵਧਾਉਣ, ਨਹੀਂ ਤੇ ਗਰੁੱਪ ਛੱਡ ਕੇ ਇੱਥੋਂ ਬਾਹਰ ਹੋ ਜਾਣ। ਅੱਛਾ ਜੀ, ਹੋਰ ਵੀ ਮੈਂ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਆ ਜਿਹੜੀਆਂ ਮੈਂ ਤੁਹਾਡੇ ਨਾਲ ਕਰਨੀਆਂ ਚਾਹੁੰਦਾ।
ਮੇਨ ਗੱਲ ਤੇ ਜਿਹੜੀ ਅੱਛਾ ਜੀ, ਇਹਦੇ ਵਿੱਚ ਆਪਾਂ ਜਿਹੜਾ ਇੰਸਟਾਗ੍ਰਾਮ ਤੇ ਜਿਹੜਾ ਪੇਜ ਬਣਾਇਆ ਗਿਆ, ਉਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅਸੀਂ ਮਾਨਯੋਗ ਆਪਣੇ ਸੀਪੀ ਸਾਹਿਬ ਨੂੰ ਵੀ ਇਹਦੀ ਜਿਹੜੀ ਆ ਈਮੇਲ ਵੀ ਕੀਤੀ ਆ, ਦਰਖਾਸਤਾਂ ਵੀ ਦਿੱਤੀਆਂ ਹੋਈਆਂ। ਉਹਦੇ ਨਾਲ ਹੀ ਜਿਹੜਾ ਸਾਡਾ ਐਕਸਾਈਜ਼ ਡਿਪਾਰਟਮੈਂਟ ਆ, ਉਹਨਾਂ ਵੀ ਦਿੱਤੀਆਂ ਗਈਆਂ, ਬਟ ਸਾਡੀ ਕਿਤੇ ਵੀ ਸੁਣਵਾਈ ਨਹੀਂ ਕੀਤੀ ਗਈ। ਸਾਡੇ ਤੇ ਤੇ ਜਿੱਦਾਂ ਉੱਤੋਂ ਆਰਡਰ ਆਏ ਆ, ਗਰਗ ਸਾਹਿਬ ਥੱਲੇ ਕੁਛ ਕਹਿੰਦੇ ਆ ਤੇ ਉੱਤੇ ਕੁਛ ਕਹਿੰਦੇ ਆ। ਇੰਨੀ ਮਿਸਮੈਨੇਜਮੈਂਟ ਦੇ ਵਿੱਚ ਸਾਡਾ ਜਿਹੜਾ ਸਾਡਾ ਤੇ ਸਾਡੇ ਪਰਿਵਾਰ ਦਾ, ਸਾਡੀ ਫਰਮ ਦਾ ਜਿਹੜਾ ਬਹੁਤ ਵੱਡੇ ਲੈਵਲ ਤੇ ਇਹ ਨੁਕਸਾਨ ਕਰਨ ਦੀ ਜਿਹੜੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਇਹ ਸਾਡੇ ਤੇ ਕੋਈ ਸਾਜ਼ਿਸ਼ ਪਤਾ ਨਹੀਂ, ਵੇਖੋ ਸਾਜ਼ਿਸ਼ ਜਿਹੜੀ ਇਹਨਾਂ ਨੇ ਕੀਤੀ ਗਈ ਆ, ਉਹਦਾ ਤੁਹਾਡੇ ਕੋਲ ਜਵਾਬ ਹੈਗਾ। ਸਾਡੇ ਸਾਨੂੰ ਬਿਨਾਂ ਦੱਸਿਆ, ਬਿਨਾਂ ਕਿਸੇ ਕੋਈ ਨੋਟਿਸ ਤੋਂ, ਬਿਨਾਂ ਕਿਸੇ ਗੱਲ ਤੋਂ ਅੱਜ ਸਾਡੇ ਜਿਹੜੇ ਗਰੁੱਪ ਆ ਉਹ ਬੰਦ ਕੀਤੇ ਗਏ। ਇਹ ਜਿਹੜੇ ਵਿੱਚ ਕਿ ਆਪਣਾ ਇੱਕ ਗਰੁੱਪ ਰਣਜੀਤ ਐਵੀਨਿਊ ਇਹਨਾਂ ਨੇ ਬੰਦ ਕੀਤਾ ਤੇ ਦੂਜਾ ਸਾਡਾ ਹਯਾਤ ਗਰੁੱਪ ਜਿਹੜਾ ਇਹਨਾਂ ਨੇ ਬੰਦ ਕਰ ਦਿੱਤਾ ਜੀ। ਇਹਦੇ ਵਿੱਚ ਐਕਸਾਈਜ਼ ਡਿਪਾਰਟਮੈਂਟ ਨੂੰ ਪੁੱਛਿਆ ਜਾਂਦਾ, ਉਹਨਾਂ ਤੋਂ ਕੋਈ ਜਵਾਬ ਨਹੀਂ। ਵੇਖੋ ਜੀ, ਕੋਈ ਵੀ ਕੋਈ ਗਲਤੀ ਕਰਦਾ, ਕੋਈ ਕੁਛ ਕਰਦਾ, ਉਹਦੇ ਵਾਸਤੇ ਆਪਣਾ ਕੋਈ ਨੋਟਿਸ ਕੀਤਾ ਜਾਂਦਾ, ਕੋਈ ਸਾਨੂੰ ਪੁੱਛਿਆ ਜਾਵੇ, ਸਾਨੂੰ ਦੱਸਿਆ ਜਾਵੇ। ਅੱਛਾ, ਇਹਦੇ ਅਗੇਂਸਟ ਜੇ ਆਪਾਂ ਦੂਜੇ ਪਾਸੇ ਗੱਲ ਕਰੀਏ, ਇਸ ਤੋਂ ਪਹਿਲਾਂ ਰਿੰਪਲ ਗਰੁੱਪ ਦੇ ਕੋਲ ਇਹ ਜਿਹੜਾ ਰਣਜੀਤ ਐਵੀਨਿਊ ਸਰਕਲ ਸੀਗਾ ਜੀ, ਹੋਰ ਵੀ ਉਹਨਾਂ ਕੋਲ ਜਿਹੜੇ ਆਪਣਾ ਤਿੰਨ ਚਾਰ ਸਰਕਲ ਸੀਗੇ ਸ਼ਹਿਰ ਦੇ ਵਿੱਚ, ਉਹਨਾਂ ਦੇ ਕੋਲ ਵੀ ਜਿਹੜੇ ਇੱਥੇ ਕੋਈ ਸਕੌਚ ਬੈਰਲ ਦੇ ਨਾਂ ਤੇ ਪੇਜ ਪਿਛਲੇ ਕਈ ਸਾਲਾਂ ਤੋਂ ਚੱਲ ਰਹੇ ਆ, ਜਿਨ੍ਹਾਂ ਵਾਸਤੇ ਕਿ ਅੱਜ ਤੱਕ ਅਸੀਂ ਵੀ ਕੰਪਲੇਂਟਾਂ ਉਹਨਾਂ ਤੇ ਕੀਤੀਆਂ, ਉਹਨਾਂ ਕੰਪਲੇਂਟਾਂ ਦੇ ਤੇ ਅੱਜ ਤੱਕ ਕੋਈ ਐਕਸਾਈਜ਼ ਡਿਪਾਰਟਮੈਂਟ ਵੱਲੋਂ ਕੋਈ ਵੀ ਜਿਹੜਾ ਉੱਤੇ ਕਾਰਵਾਈ ਨਹੀਂ ਕੀਤੀ ਗਈ, ਜਿਹੜੇ ਕਿ ਉਹਨਾਂ ਦੇ ਸ਼ਰੇਆਮ ਪੇਜ ਵੀ ਚੱਲ ਰਹੇ, ਸਭ ਕੁਝ ਚੱਲ ਰਿਹਾ। ਜੇ ਕੋਈ ਵੀ ਇਸ ਤਰ੍ਹਾਂ ਦੀ ਕੋਈ ਗੱਲ ਸੀਗੀ ਇੰਸਟਾਗ੍ਰਾਮ ਦੇ ਪੇਜ ਦੀ, ਜਿਹੜੀ ਕਿ ਇੱਕ ਬਿਲਕੁਲ ਫੇਕ ਪੇਜ ਸਾਡੀ ਫਰਮ ਦਾ ਕ੍ਰੀਏਟ ਕੀਤਾ ਗਿਆ, ਤੇ ਉਹਦੇ ਵਾਸਤੇ ਜਿਹੜਾ ਕਿ ਸਾਡਾ ਗਰੁੱਪ ਬੰਦ ਕਰਕੇ ਤੇ ਸਾਨੂੰ ਪ੍ਰੈਸ਼ਰਾਈਜ਼ ਕੀਤਾ ਜਾਣ ਡਿਆ ਕਿ ਬਾਏ ਹੁੱਕ ਬਾਏ ਕਰੁੱਕ ਜਿਹੜਾ ਇਹਨਾਂ ਨੂੰ ਲਾਸ ਕੀਤਾ ਜਾਵੇ ਤੇ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਇੱਥੋਂ ਜਿਹੜਾ ਇਹ ਬਾਹਰ ਚੱਲ ਜਾਣ। ਪਰ ਮੈਂ ਤੁਹਾਨੂੰ ਤੁਹਾਡੇ ਮੀਡੀਆ ਰਾਹੀਂ, ਤੁਹਾਡੇ ਸਾਰੇ ਭਰਾਵਾਂ ਦੇ ਰਾਹੀਂ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ, ਸਾਡਾ ਸਰਕਾਰ ਜਿੰਨਾ ਮਰਜ਼ੀ ਇਹ ਗਰਗ, ਖਾਸ ਕਰਕੇ ਡੀਟੀਸੀ ਗਰਗ ਸਾਹਿਬ ਦੀ ਮੈਂ ਗੱਲ ਕਰਦਾ, ਇਹ ਜਿੰਨਾ ਮਰਜ਼ੀ ਸਾਡਾ ਨੁਕਸਾਨ ਕਰ ਲੈਣ, ਜੋ ਮਰਜ਼ੀ ਕਰ ਲੈਣ, ਨਾ ਹੀ ਅੱਜ ਗਰੁੱਪ ਛੱਡ ਕੇ ਜਾਵਾਂਗੇ ਤੇ ਨਾ ਕੱਲ੍ਹ ਜਾਵਾਂਗੇ। ਇਹਨਾਂ ਦੀ ਧੱਕੇਸ਼ਾਹੀ ਜਿਹੜੀ ਆ ਆਪਾਂ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ। ਅੱਜ ਅਸੀਂ ਟੇਬਲ ਤੇ ਬਹਿ ਕੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਜੇ ਇਨ ਦਾ ਮੀਨ ਟਾਈਮ ਸਾਡੇ ਨਾਲ ਫੇਰ ਧੱਕਾ ਕੀਤਾ ਗਿਆ, ਜੇ ਸਾਡੇ ਦੁਬਾਰਾ ਫੇਰ ਸਾਡੇ ਤੇ ਪ੍ਰੈਸ਼ਰ ਕ੍ਰੀਏਟ ਕੀਤਾ ਗਿਆ, ਅਸੀਂ ਆਪਣੀਆਂ ਜਥੇਬੰਦੀਆਂ ਨਾਲ, ਆਪਣੇ ਜਿਹੜੇ ਆ ਪਰਿਵਾਰਕ ਨਾਲ ਗੱਲ ਕਰਕੇ ਅਸੀਂ ਹਾਈਵੇ ਜਾਮ ਕਰਾਂਗੇ, ਰੋਡ ਜਾਮ ਕਰਾਂਗੇ। ਇਸ ਦਾ ਸਾਰਾ ਜ਼ਿੰਮੇਵਾਰ ਜਿਹੜਾ ਡੀਟੀਸੀ ਗਰਗ ਹੋਊਗਾ। ਇਸ ਤੋਂ ਬਾਅਦ ਹੋਰ ਵੀ ਬਹੁਤ ਸਾਰੀਆਂ ਗੱਲਾਂ ਆ ਸਾਨੂੰ ਜਿਹੜਾ ਮੇਨ, ਅੱਛਾ ਜੀ, ਮੇਨ ਆਪਾਂ ਗੱਲ ਤੇ ਆ ਜਾਈਏ। ਇਹ ਕੀ ਕਹਿੰਦੇ ਆ ਕਿ ਜਿਹੜਾ ਜਿਹੜੇ ਸਰਕਾਰੀ ਰੇਟ ਆ ਉਹਨਾਂ ਤੇ ਸ਼ਰਾਬ ਨਾ ਵੇਚੀ ਜਾਵੇ, ਕਿਉਂਕਿ ਜਿਹੜੇ ਸਰਕਾਰੀ ਰੇਟ ਤੇ ਜਦੋਂ ਅਸੀਂ ਸ਼ਰਾਬ ਵੇਚ ਵੇਚਣੀ ਸ਼ੁਰੂ ਕੀਤੀ ਆ, ਜੋ ਗੌਰਮੈਂਟ ਨੇ ਰੇਟ ਤੈਅ ਕੀਤੇ ਉਹਦੇ ਮੁਤਾਬਕ ਸਾਨੂੰ ਕੋਟਾ ਇਸ਼ੂ ਕੀਤਾ ਜਾਂਦਾ, ਠੀਕ ਆ ਜੀ। ਅੱਛਾ, ਦੂਜੇ ਨੰਬਰ ਤੇ ਓਪਨ ਕੋਟਾ ਪਾਲਿਸੀ ਹੈ, ਜਿੰਨਾ ਸਾਨੂੰ ਕੋਟਾ ਚਾਹੀਦਾ ਆ ਆਪਾਂ ਓਨਾ ਹੀ ਲੈ ਸਕਦੇ ਹਾਂ। ਉਹ ਜਿੰਨਾ ਕੋਟਾ ਸਾਨੂੰ ਇਸ਼ੂ ਕੀਤਾ ਜਾਂਦਾ ਉਹਦੇ ਬਕਾਇਦਾ ਐਕਸਾਈਜ਼ ਦੇ ਰਜਿਸਟਰ ਲੱਗੇ ਆ ਜੀ, ਉਹ ਰੋਜ਼ ਦੀ ਰੋਜ਼ ਐਕਸਾਈਜ਼ ਰਜਿਸਟਰ ਮੇਨਟੇਨ ਹੁੰਦੇ, ਜਿੰਨਾ ਅਸੀਂ ਖਰੀਦਦੇ ਹਾਂ ਅਤੇ ਜਿੰਨਾ ਅਸੀਂ ਵੇਚਦੇ ਹਾਂ। ਸਾਡਾ ਜਿਹੜਾ ਤੈਅ ਕਰਕੇ ਸਾਡੇ ਜਿਹੜੇ ਰਜਿਸਟਰ, ਐਕਸਾਈਜ਼ ਰਜਿਸਟਰ ਚੈੱਕ ਕੀਤੇ ਜਾਣ ਅਤੇ ਚੈੱਕ ਕਰਕੇ ਵੇਖਿਆ ਜਾਵੇ ਵੀ ਜਿੰਨੀ ਅਸੀਂ ਸਾਨੂੰ ਸ਼ਰਾਬ ਐਕਸਾਈਜ਼ ਦਿੰਦੀ ਆ ਓਨੀ ਆਪਾਂ ਸੇਲ ਕਰਦੇ ਹਾਂ ਕਿ ਨਹੀਂ ਕਰਦੇ। ਸਾਡੀ ਸਾਰਾ ਔਨ ਰਿਕਾਰਡ ਆ ਜੀ, ਸਾਡੇ ਰਜਿਸਟਰ ਮੇਨਟੇਨ ਆ, ਉੱਤੇ ਐਕਸਾਈਜ਼ ਇੰਸਪੈਕਟਰ ਦੇ ਸਾਈਨ ਹੁੰਦੇ ਆ, ਸਭ ਕੁਝ ਹੁੰਦਾ, ਜੋ as per policy, as per law ਚੱਲਦਾ, ਆਪਾਂ ਉੱਦਾਂ ਹੀ ਚੱਲਦੇ ਹਾਂ।
ਠੀਕ ਆ। ਉਸ ਤੋਂ ਬਾਅਦ ਜਿਹੜੀ ਹੁਣ ਮੇਨ ਗੱਲ ਆ, ਇਹ ਸਾਨੂੰ ਕਿਹਾ ਜਾਂਦਾ ਵੀ ਜਿਹੜੀ ਕੋਈ ਪੰਜ ਸੌ ਰੁਪਏ ਦੀ ਬੋਤਲ ਆ, ਉਹਨੂੰ ਹਜ਼ਾਰ ਰੁਪਏ ਦੀ ਕਰਕੇ ਵੇਚਿਆ ਜਾਵੇ। ਅਸੀਂ ਹੁਣ ਇਹ ਸਿਰਫ ਤੇ ਸਿਰਫ ਲੋਕਾਂ ਨਾਲ ਘਾਣ ਕੀਤਾ ਜਾ ਰਿਹਾ, ਇਹ ਲੋਕਾਂ ਨਾਲ ਧੱਕਾ ਵੀ ਜੋ ਸਰਕਾਰੀ ਰੇਟ ਸਰਕਾਰ ਵੱਲੋਂ ਤੈਅ ਕੀਤੇ ਜਾਂਦੇ ਆ, ਉਹਨਾਂ ਤੋਂ ਵੱਧ ਰੇਟਾਂ ਤੇ ਸ਼ਰਾਬ ਵੇਚੀ ਜਾਵੇ। ਅੱਛਾ ਜੀ, ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਅੱਛਾ ਜੇ ਆਪਾਂ ਬੀਅਰ ਦੀ ਗੱਲ ਕਰਦੇ ਆ, ਹੁਣ ਬੀਅਰ ਦਾ ਸੀਜ਼ਨ ਆ। ਬੀਅਰ ਦੇ ਸੀਜ਼ਨ ਦੇ ਵਿੱਚ ਕੀ ਆ? ਬੀਅਰ ਦੇ ਸੀਜ਼ਨ ਦੇ ਵਿੱਚ ਅੱਜ ਗਰਮੀਆਂ ਦੀ ਗੱਲ ਕਰੀਏ ਤੇ ਗਰਮੀਆਂ ਦੇ ਵਿੱਚ ਬੀਅਰ ਦੀ ਜਿਹੜੀ ਕੰਜੰਪਸ਼ਨ ਵੱਧ ਕੀਤੀ ਜਾਂਦੀ ਹੈ। ਇਹ ਤੇ ਸ਼ੁਰੂ ਤੋਂ ਹੀ ਓਪਨ ਕੋਟਾ ਰਿਹਾ ਵੀ ਜਿੰਨੀ ਵੀ ਬੀਅਰ ਦੀ ਕੰਜੰਪਸ਼ਨ ਹੁੰਦੀ ਆ, ਓਨੀ ਸਰਕਾਰ ਜਿਹੜੀ ਸਾਨੂੰ, ਜੇ ਵੇਖੋ ਅਸੀਂ ਪੰਜਾਹ ਪੰਜਾਹ ਕਰੋੜ ਰੁਪਈਆ ਖਰਚ ਕੇ ਸਾਡੀਆਂ ਫਰਮਾਂ ਨੇ ਇਹ ਠੇਕੇ ਲਏ ਆ। ਜੇ ਇੱਕ ਸਰਕਲ ਦੀ ਗੱਲ ਕਰੀਏ, ਅਪਰੋਕਸੀਮੇਟਲੀ ਪੰਜਾਹ ਕਰੋੜ ਰੁਪਈਏ ਦਾ ਇੱਕ ਸਰਕਲ ਆ। ਅਸੀਂ ਇਹ ਜੇ ਠੇਕੇ ਲਏ ਆ ਤੇ ਇਹਦੇ ਵਿੱਚ ਅਸੀਂ ਆਪਾਂ ਨੂੰ ਜੋ ਸਰਕਾਰ ਨੇ ਕੋਟਾ ਬਣਾਇਆ ਗਿਆ, ਸਾਨੂੰ ਨਿਰਧਾਰਤ ਕੀਤਾ ਗਿਆ, ਜਦ ਕਿ ਕੋਈ ਵੀ ਫਿਕਸ ਕੋਟਾ ਨਹੀਂ ਹੈਗਾ। ਜਿਹੜਾ ਕੋਟਾ ਹੈ, ਓਪਨ ਕੋਟਾ ਸਕੀਮ ਹੈ। ਓਪਨ ਕੋਟਾ ਸਕੀਮ ਦੇ ਵਿੱਚ ਇਹ ਆਉਂਦਾ ਕਿ ਤੁਹਾਨੂੰ ਜਿੰਨੀ ਵੀ ਤੁਹਾਡੀ ਕੰਜੰਪਸ਼ਨ ਆ, ਤੁਹਾਨੂੰ ਜਿਹੜਾ ਸਰਕਾਰ ਉਨੀ ਸ਼ਰਾਬ ਜਿਹੜੀ ਆ ਉਹ ਮੁਹੱਈਆ ਕਰਾਊਗੀ, ਕਿ ਤੁਹਾਡੇ ਏਰੀਏ ਦੇ ਵਿੱਚ, ਤੁਹਾਡੇ ਇਲਾਕੇ ਦੇ ਵਿੱਚ ਜਿਹੜੀ ਦੋ ਨੰਬਰ ਦੀ ਸਮਗਲਿੰਗ ਕੀਤੀ ਜਾਂਦੀ ਆ, ਦੋ ਨੰਬਰ ਦਾ ਸ਼ਰਾਬ ਦਾ ਧੰਦਾ ਕੀਤਾ ਜਾਂਦਾ, ਉਹ ਨਾ ਕੀਤਾ ਜਾਵੇ। ਇਹ ਸਾਡੇ ਵਾਸਤੇ ਨਹੀਂ, ਸਾਰੇ ਪੰਜਾਬ ਦੇ ਠੇਕੇਦਾਰਾਂ ਵਾਸਤੇ, ਸਾਰੇ ਆਪਣਾ ਜਿੰਨੇ ਵੀ ਸਾਡੇ ਅਪਰੋਕਸੀਮੇਟਲੀ ਦੋ ਸੌ ਗਰੁੱਪ ਪੰਜਾਬ ਦੇ ਵਿੱਚ ਆ, ਸਾਰਿਆਂ ਨੂੰ ਨੂੰ ਹੀ ਇਹ ਜਿਹੜਾ ਕੋਟਾ ਜਿਹੜਾ ਸਰਕਾਰ ਵੱਲੋਂ ਦਿੱਤਾ ਜਾਂਦਾ ਕਿ ਜਿੰਨੀ ਵੀ ਕੰਜੰਪਸ਼ਨ ਤੁਹਾਡੀ ਹੁੰਦੀ ਆ, ਤੁਸੀਂ ਘੱਟ ਰੇਟਾਂ ਤੇ ਸੇਲ ਕਰੋ, ਤੁਹਾਡੀ ਕੰਜੰਪਸ਼ਨ ਵਧੂਗੀ, ਉਹ ਜਿਹੜਾ ਸਰਕਾਰ ਤੁਹਾਨੂੰ ਦਊਗੀ। ਠੀਕ ਆ। ਜਦ ਕਿ ਇਹਨਾਂ ਵੱਲੋਂ ਇਹ ਕੋਟਾ ਜਿਹੜਾ ਫਿਕਸ ਕੀਤਾ ਜਾਂਦਾ, ਜਦ ਕਿ ਫਿਕਸ ਕੋਟਾ ਤੇ ਸਰਕਾਰ ਦੀ ਪਾਲਿਸੀ 'ਚ ਕਿਤੇ ਨਹੀਂ ਲਿਖਿਆ ਵੀ ਇਹ ਸਰਕਾਰ ਦੀ ਪਾਲਿਸੀ 'ਚ ਕਿਤੇ ਲਿਖਿਆ ਵੀ ਕੋਟਾ ਫਿਕਸ ਆ। ਅਜੇ ਗਰੁੱਪ ਸਟਾਰਟ ਹੋਇਆ, ਅਜੇ ਗਰੁੱਪ ਸਟਾਰਟ ਹੋਇਆ, ਅਜੇ ਪਹਿਲਾ ਮਹੀਨਾ, ਸਾਡੇ ਬਾਈ ਤਰੀਕ ਨੂੰ ਪਰਮਿਟ ਬੰਦ ਕਰ ਦਿੱਤੇ ਗਏ। ਜਦੋਂ ਬਾਈ ਤਰੀਕ ਨੂੰ ਸਾਡੇ ਪਰਮਿਟ ਬੰਦ ਕੀਤੇ ਗਏ, ਅਸੀਂ ਤੇਈ ਨੂੰ ਇਹਨਾਂ ਨੂੰ ਕਿਹਾ, ਚੌਵੀ ਨੂੰ ਕਿਹਾ, ਪੰਜੀ ਨੂੰ ਕਿਹਾ, ਫਿਰ ਅਸੀਂ ਮੇਲਾਂ ਕੀਤੀਆਂ ਵੀ ਸਾਡਾ ਜਿੰਨਾ ਸਾਨੂੰ ਕੋਟਾ ਚਾਹੀਦਾ, ਸਾਨੂੰ ਓਪਨ ਕੋਟਾ ਪਾਲਿਸੀ ਹੈ ਤੇ ਸਾਨੂੰ ਕੋਟਾ ਕਿਉਂ ਨਹੀਂ ਦਿੱਤਾ ਜਾ ਰਿਹਾ? ਸਾਨੂੰ ਅਸੀਂ ਸਾਰਿਆਂ ਨੂੰ ਮੇਲਾਂ ਕੀਤੀਆਂ, ਈਸੀ ਸਾਹਿਬ ਨੂੰ ਮੇਲ ਕੀਤੀ, ਡੀਟੀ ਸਾਹਿਬ ਨੂੰ ਵੀ ਕੀਤੀ, ਐਕਸਾਈਜ਼ ਮਿਨਿਸਟਰ ਨੂੰ ਵੀ ਕੀਤੀ, ਅਸੀਂ ਸਾਰਿਆਂ ਨੂੰ ਮੇਲਾਂ ਕੀਤੀਆਂ ਵੀ ਸਾਨੂੰ ਆਹ ਇਸ਼ੂ ਆ ਰਿਹਾ, ਸਾਡਾ ਜਿਹੜਾ ਕੋਟਾ, ਜਿਹੜਾ ਓਪਨ ਕੋਟਾ ਪਾਲਿਸੀ ਕਹਿ ਕੇ ਤੇ ਸਾਨੂੰ ਜਿਹੜੇ ਠੇਕੇ ਅਲਾਟ ਕੀਤੇ ਗਏ, ਅੱਜ ਉਹਨੂੰ ਫਿਕਸ ਕਿਉਂ ਕੀਤਾ ਜਾ ਰਿਹਾ? ਅੱਜ ਓਪਨ ਕੋਟਾ ਪਾਲਿਸੀ ਕਹਿ ਕੇ ਸਾਨੂੰ ਠੇਕੇ ਅਲਾਟ ਕੀਤੇ ਗਏ ਆ, ਸਾਰੇ ਪੰਜਾਬ ਨੂੰ ਠੇਕੇ ਅਲਾਟ ਕੀਤੇ ਗਏ ਆ, ਉਹਨਾਂ ਕੋਟਿਆਂ ਨੂੰ ਅੱਜ ਫਿਕਸ ਕਿਉਂ ਕੀਤਾ ਜਾ ਰਿਹਾ? ਇਹਦੇ ਪਿੱਛੇ ਬੜੀ ਵੱਡੀ ਜਿਹੜੀ ਆ ਬਹੁਤ ਵੱਡੀ ਸਾਜ਼ਿਸ਼ ਆ। ਮੈਂ ਤੁਹਾਨੂੰ ਇਹਦੇ ਬਾਰੇ ਅੱਜ ਪਹਿਲੀ ਕਾਨਫਰੰਸ ਆ, ਜਿੱਦਣ ਮੈਂ ਤੁਹਾਡੇ ਨਾਲ ਦੂਜੀ ਕਾਨਫਰੰਸ ਕਰੂੰਗਾ, ਵਿਦਇਨ ਡੇਜ਼ ਮੈਂ ਤੁਹਾਡੇ ਨਾਲ ਅਗਲੀ ਕਾਨਫਰੰਸ ਕਰੂੰਗਾ। ਅੱਜ ਤੇ ਮੈਂ ਸਿਰਫ ਤੁਹਾਨੂੰ ਲੈਟਰਾਂ ਦੇ ਰਿਹਾ ਤੇ ਜਿਹੜੇ ਐਕਸਾਈਜ਼ ਦੇ ਰੇਟ ਆ ਮੈਂ ਤੁਹਾਨੂੰ ਉਹ ਦੇ ਰਿਹਾ ਕਿ ਆਹ ਲੈਟਰਾਂ ਸਾਡੇ ਵੱਲੋਂ ਗਵਰਨਮੈਂਟ ਨੂੰ ਕੱਢੀਆਂ ਗਈਆਂ ਜਾਂ ਐਕਸਾਈਜ਼ ਡਿਪਾਰਟਮੈਂਟਾਂ ਨੂੰ ਕੱਢੀਆਂ ਗਈਆਂ। ਇਸ ਤੋਂ ਬਾਅਦ ਜਿਹੜੀਆਂ ਅਗਲੀਆਂ ਗੱਲਾਂ ਆਉਣਗੀਆਂ, ਮੈਂ ਤੁਹਾਨੂੰ ਪੂਰੇ ਤੱਥਾਂ ਦੇ ਨਾਲ ਤੇ ਪੂਰੀ ਬਰੀਫ ਡਿਸਕਸ਼ਨ ਦੇ ਨਾਲ ਆਉਂਗਾ, ਕਿਉਂਕਿ ਸਾਡਾ ਪਰਿਵਾਰ ਵੀ ਪਿਛਲੇ ਲੰਬੇ ਸਮੇਂ ਤੋਂ ਸ਼ਰਾਬ ਦਾ ਕਾਰੋਬਾਰ ਕਰ ਰਿਹਾ, ਅਸੀਂ ਵੀ ਕਰ ਰਹੇ। ਅਸੀਂ ਕਿਸੇ ਦਾ ਨੁਕਸਾਨ ਨਹੀਂ ਚਾਹੁੰਦੇ। ਅਸੀਂ ਨਾ ਅਸੀਂ ਆਪਣਾ ਕਾਰੋਬਾਰ ਕਰਦੇ ਹਾਂ, ਕੋਈ ਅਗਲਾ ਬੰਦਾ ਆਪਣਾ ਕਾਰੋਬਾਰ ਕਰਦਾ, ਉਹ 'ਚ ਕੋਈ ਵੀ ਗਰੁੱਪ ਆਪਾਂ ਕਿਸੇ ਦੇ ਕਮੈਂਟ ਨਹੀਂ ਕਰਦੇ, ਹਰ ਬੰਦਾ ਪੈਸਾ ਕਮਾਉਣਾ ਆ। ਬਟ ਇਹਦੇ ਵਿੱਚ ਡੀਟੀਸੀ ਗਰਗ ਜਿਹੜਾ ਕਿ ਸ਼ਰੇਆਮ ਪਾਰਟੀ ਬਣ ਕੇ ਸਾਨੂੰ ਤੇ ਸਾਡੇ ਪਰਿਵਾਰ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ, ਜਿਹਦੇ ਵਾਸਤੇ ਕਿ ਆਪਾਂ ਨਾ ਅੱਜ ਦੱਬੇ ਹਾਂ ਤੇ ਨਾ ਕੱਲ੍ਹ ਦੱਬਾਂਗੇ।
ਠੀਕ ਆ।
ਇਹ ਇਤਿਹਾਸ 'ਚ ਪਹਿਲੀ ਵਾਰ ਹੋਇਆ ਐਕਸਾਈਜ਼ ਵਿਭਾਗ ਵੱਲੋਂ ਇੱਕ ਛੋਟੀ ਗਲਤੀ ਜਿਹੜੀ ਕਿਸੇ ਸਾਡੀ ਫਰਮ ਵੱਲੋਂ ਕੀਤੀ ਵੀ ਨਹੀਂ ਆ, ਬਿਨਾਂ ਵੈਰੀਫਾਈ ਕੀਤੇ ਤੋਂ ਐਡਾ ਵੱਡਾ ਹਰਜਾਨਾ ਸਾਨੂੰ ਭਰਨਾ ਪੈ ਗਿਆ ਜੀ। ਇੱਕ ਸਿਰਫ ਪਬਲਿਕ ਨੂੰ ਅਸੀਂ ਰੇਟ ਜਿਹੜਾ ਸਾਡੇ ਤੇ ਪ੍ਰੈਸ਼ਰ ਹੀ ਸਿਰਫ ਸਾਡੇ ਤੇ ਗਰਗ ਸਾਹਿਬ ਵੱਲੋਂ ਇਹੀ ਬਣਾਇਆ ਜਾ ਰਿਹਾ ਵੀ ਇਹ ਤੁਸੀਂ ਆਪਣੇ ਰੇਟ ਜਿਹੜੇ ਆ ਨੂੰ ਸ਼ਰਾਬ ਨੂੰ ਮਹਿੰਗੀ ਰੇਟ ਕਰਕੇ ਵੇਚੋ।
ਇਹ ਸਾਨੂੰ ਐਕਸਾਈਜ਼ ਡਿਪਾਰਟਮੈਂਟ ਵੱਲੋਂ ਇੱਕ ਰਿਕੁਜੀਸ਼ਨ ਆਈ ਸੀਗੀ ਲਾਅ ਐਂਡ ਆਰਡਰ ਤੇ, ਤਾਂ ਕਿ ਕੋਈ ਸਿਚੁਏਸ਼ਨ ਨਾ ਜਾਂ ਅਨਫੋਰਸੀਨ ਇਵੈਂਟ ਨਾ ਹੋਵੇ। ਉਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਿ ਜੋ ਇਹਨਾਂ ਨੇ ਆਪਣਾ ਐਕਸ਼ਨ ਪਰਸਿਊ ਕਰਨਾ ਸੀ, ਉਹਦੇ ਵਿੱਚ ਕੋਈ ਰਕਸ ਨਾ ਕ੍ਰੀਏਟ ਹੋਵੇ ਆਲ ਅਰਾਊਂਡ, ਤਾਂ ਉਸ ਦੀ ਲਾਅ ਐਂਡ ਆਰਡਰ ਸਿਚੁਏਸ਼ਨ ਲਈ ਬੇਸਿਕਲੀ ਅਸੀਂ ਦੇਖ ਲਈ ਆਏ। So that knowledge will be with the excise department. ਸਾਨੂੰ ਤਾਂ ਜਿਹੜੇ ਉਹਨਾਂ ਨੇ ਆਰਡਰ ਭੇਜੇ ਸੀਗੇ ਕਿ ਜੋ ਇਹ ਆਰਡਰ ਦੀ ਕੰਪਲਾਈਂਸ ਕਰ ਰਹੇ ਸੀ ਜੀ, ਉਹ ਅਸੀਂ ਤਾਂ ਲਾਅ ਐਂਡ ਆਰਡਰ ਸਿਚੁਏਸ਼ਨ ਲਈ ਆਏ ਹਾਂ ਕਿ ਐਵੇਂ ਦਾ ਕੋਈ ਸਿਚੁਏਸ਼ਨ ਨਾ। ਇਸ ਦਾ ਹਲੇ ਕੋਈ ਐਸਾ ਮਾਮਲਾ ਨਹੀਂ ਹੈ ਜੀ। ਇਹਨਾਂ ਨੇ ਕੋਈ ਟੇਪਸ ਵਗੈਰਾ, ਟੇਪਿੰਗ ਵਗੈਰਾ ਕੀਤੀ ਹੈ, I think ਸੀਲ ਕੀਤਾ ਤਾਂ
ਇਹ ਐਕਸਾਈਜ਼ ਵੱਲੋਂ ਬਾਏ ਸੀਲ ਕੀਤੇ ਗਏ ਜਾਂ ਪ- ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਵੱਲੋਂ ਕੀਤੇ ਗਏ ਆ?
ਪੁਲਿਸ ਵੱਲੋਂ ਨਹੀਂ ਕੀਤਾ ਗਿਆ, ਐਕਸਾਈਜ਼ ਡਿਪਾਰਟਮੈਂਟ ਵੱਲੋਂ ਐਕਸ਼ਨ। ਅਸੀਂ we are here for law and order.
Okay, ਠੀਕ ਹੈ।
ਇਕੱਠਾ ਹੀ ਚੱਲਣਾ ਹੈਗਾ। ਚਲੋ, basic of violence violation excise rule, ਉਹਦੇ ਕਰਕੇ ਦੋ ਦਿਨ ਵਾਸਤੇ ਬੰਦ ਕੀਤੇ ਗਏ ਠੇਕੇ ਬੇਸਿਕ।
ਕੋਈ ਰੇਟ ਰੂਟ ਲੈ ਕੇ ਗੱਲਬਾਤ ਹੋਈ ਕੋਈ?
ਨਹੀਂ, ਰੇਟਾਂ ਦਾ ਕੋਈ ਇਸ਼ੂ ਨਹੀਂ। ਵਾਇਲੇਸ਼ਨ ਵਾਇਲੇਸ਼ਨ ਹੈ, ਐਕਸਾਈਜ਼ ਰੂਲ ਦੀ ਵਾਇਲੇਸ਼ਨ ਕੀਤੀ ਦੀ ਇਹਨਾਂ ਨੇ, ਐਡਵਰਟਾਈਜ਼ਮੈਂਟ ਦੇ ਇਸ਼ੂ ਤੇ ਕੀਤਾ ਦਾ।
ਕੋਈ ਰੇਟ ਦਾ ਰੋਲਾ ਪੈਂਦਾ?
ਨਹੀਂ, ਰੇਟ ਦਾ ਕੋਈ ਰੌਲਾ ਨਹੀਂ ਸਾਡੇ।
ਉਹਦੇ ਵਿੱਚ ਹੈਗਾ ਕੋਈ ਇਸ਼ੂ?
ਨਹੀਂ, ਐਸਾ ਕੋਈ ਰੌਲਾ ਨਹੀਂ, ਰੇਟ ਦਾ ਕੋਈ ਰੌਲਾ ਨਹੀਂ।
ਸੈਂਪਲ ਵਗੈਰਾ ਦਾ ਵੀ ਕੋਈ ਰੌਲਾ ਹੈ ਕਿ ਕੋਈ ਕਿਸ ਕਰਕੇ ਬੰਦ ਕੀਤਾ ਹੈ ਜੀ?
ਸੈਂਪਲਿੰਗ ਕੋਈ ਨਹੀਂ ਇਸ਼ੂ ਨਹੀਂ। ਐਕਸਾਈਜ਼ ਰੂਲ ਦੀ ਵਾਇਲੇਸ਼ਨ ਹੈਗੀ ਹੈ।
ਕਿਸ ਚੀਜ਼ ਦੀ ਵਾਇਓਲੇਸ਼ਨ ਹੈ ਸਰ?
ਐਡਵਰਟਾਈਜ਼ਮੈਂਟ ਕਰਦੇ ਨੇ, ਐਡਵਰਟਾਈਜ਼ਮੈਂਟ ਨਹੀਂ ਕਰ ਸਕਦੇ ਐਜ਼
ਉਹਨਾਂ ਦਾ ਕਹਿਣਾ ਹੈ ਕਿ ਰੇਟਸ ਰੇਟ ਦੇ ਲਈ
ਇਹ ਉਹਨਾਂ ਨੂੰ ਪਤਾ ਹੁੰਦਾ, ਮੈਨੂੰ ਤਾਂ ਪਤਾ ਨਹੀਂ ਹੈਗਾ, ਮੈਨੂੰ ਤਾਂ ਪਤਾ ਨਹੀਂ ਹੈਗਾ।
ਅੱਛਾ ਸਰ, ਇਸ ਤੋਂ ਇਲਾਵਾ ਹੋਰ ਵੀ ਕੋਈ
ਸਰ, ਹੋਰ ਕਿਹੜੀ ਕਿਹੜੀ ਵਾਇਓਲੇਸ਼ਨਸ ਕੀਤੀ ਹੈ?
ਇਸ ਤੋਂ ਇਲਾਵਾ ਹੋਰ ਵੀ ਕਿਹੜੇ ਕਿਹੜੇ ਠੇਕੇ ਹੋਰ ਕੀਤੇ?
ਹਯਾਤ ਗਰੁੱਪ ਹੈ। ਹਯਾਤ ਗਰੁੱਪ ਹੈ ਨਾ, ਉਹ ਹੋ ਰਿਹਾ ਉਧਰ।
ਹਾਂ, ਹੋ ਰਿਹਾ।
ਮੇਨ ਆਰਕੇ ਗਰੁੱਪ।
ਸਰ, ਹੋਰ ਕਿਹੜੀ ਕਿਹੜੀ ਵਾਇਓਲੇਸ਼ਨ?
ਸਰ, ਜਿਹੜਾ ਵਾਇਲੇਟ ਕਰੇਗਾ ਉਹਨੂੰ ਵਾਇ ਕਰਾਂਗੇ ਨਾ, ਸਾਰੇ ਥੋੜੀ ਕਰ ਦਾਂਗੇ।
ਹੈ ਜੀ ਸਰ, ਹੋਰ ਕਿਹੜੀ ਕਿਹੜੀ ਸਿਰਫ ਐਡਵਰਟਾਈਜ਼ਮੈਂਟ ਦੀ ਹੈ?
ਇਹੀ ਇਹੀ ਇਹੀ। ਅਜੇ ਐਡਵਰਟਾਈਜ਼ਮੈਂਟ, ਬਾਕੀ ਗਏ ਦੇ ਚਲਾਉਣ ਤੋਂ ਬਾਅਦ ਚ ਪਤਾ ਲੱਗਾ ਕੀ ਕੀ।
ਠੀਕ ਹੈ।
ਕਿੰਨੇ ਠੇਕੇ ਸਰ ਕੀਤੇ ਸੀ?
ਟੋਟਲ ਕਿੰਨੇ ਠੇਕੇ ਆ ਤੇ ਕਿਹੜੀ ਫਰਮ ਹੈ ਸਰ?
ਕਿੰਨੇ ਆਪਣੇ ਇੱਥੇ ਤੇਰਾਂ ਨੇ।
ਫਰਮ ਕਿਹੜੀ
ਇਹ ਪਹਿਲਾ ਹੋਇਆ।
ਇਹ ਕਿਹੜੀ ਫਰਮ ਦੇ ਗਏ?
ਆਰ ਕੇ ਐਂਟਰਪ੍ਰਾਈਜ਼ ਦੇ ਨੇ।
ਆਰ ਕੇ ਐਂਟਰਪ੍ਰਾਈਜ਼।
ਉਹ ਕਹਿੰਦੇ ਧੱਕਾ ਕੀਤਾ ਜਾ ਰਿਹਾ ਜੀ ਸਾਡੇ ਨਾਲ।
ਸਾਰੇ ਇਦਾਂ ਹੀ ਕਹਿੰਦੇ ਆ, ਧੱਕਾ ਕੀਤਾ ਜਾ ਰਿਹਾ।
ਸਰ, ਜੋ ਪੇਜ ਹੈ ਉਸ ਨੂੰ ਵੈਰੀਫਾਈ ਕੀਤਾ ਗਿਆ ਸੀ?
ਹੌਲੀ ਹੌਲੀ।
ਜੋ ਪੇਜ ਹੈ ਜਿਹਦੇ ਥਰੂ ਐਡਵਰਟਾਈਜ਼ਮੈਂਟ ਹੋ ਰਹੀ ਹੈ, ਉਸ ਨੂੰ
ਵੈਰੀਫਾਈ ਕਰਨ ਤੋਂ ਬਾਅਦ ਹੀ ਕੀਤਾ ਗਿਆ ਹੋਏਗਾ ਨਾ, ਜੋ ਵੀ ਕੀਤਾ ਹੋਏਗਾ।
ਅੱਛਾ, ਉਹ ਇਹਨਾਂ ਵੱਲੋਂ ਚਲਾਇਆ ਜਾ ਰਿਹਾ ਸੀਗਾ?
ਉਸ ਤੋਂ ਪਹਿਲੇ ਤਾਂ
ਕਿਹਦੇ ਆਰ ਕੇ ਵੱਲੋਂ ਚਲਾਇਆ ਜਾ ਰਿਹਾ ਪੇਜ?
ਸਰ, ਇਹ ਕਿਹੜੀ ਧਾਰਾਵਾਂ ਦੇ ਤਹਿਤ
ਆਰ ਕੇ ਇੰਟਰਪ੍ਰਾਈਜ਼ਸ ਵੱਲੋਂ ਚਲਾਇਆ ਜਾ ਰਿਹਾ ਸਰ।
ਕਿਹੜੀ ਧਾਰਾ ਹੁੰਦੀ ਹੈ? ਛੱਤੀ ਦੇ ਵਿੱਚ। ਠੀਕ ਹੈ।